65 ਦਿਨ ਲੰਬੀ ਰਾਤ, ਹੁਣ ਇਸ ਥਾਂ ਅਗਲੇ ਸਾਲ ਚੜ੍ਹੇਗਾ ਸੂਰਜ। ਜੀ ਹਾਂ, ਕਹਿੰਦੇ ਨੇ ਦੁੱਖ ਤੋਂ ਬਾਅਦ ਸੁੱਖ ਆਉਂਦਾ ਹੈ ਤੇ ਰਾਤ ਤੋਂ ਬਾਅਦ ਸਵੇਰਾ। ਪਰ ਇੱਕ ਇਹੋ ਜਿਹੀ ਥਾਂ ਹੈ ਜਿੱਥੇ ਰਾਤ ਤੋਂ ਬਾਅਦ ਸਵੇਰਾ ਆਉਣ ਦੇ ਵਿੱਚ ਕਾਫੀ ਲੰਬਾ ਸਮਾਂ ਲੱਗੇਗਾ। ਇਸ ਸਵੇਰ ਨੂੰ ਆਉਣ ਲਈ 65 ਦਿਨਾਂ ਦਾ ਇੰਤਜ਼ਾਰ ਕਰਨਾ ਪਵੇਗਾ। ਜੀ ਹਾਂ, Alaska ਦੇ ਉਟਕਿਆਗਵਿਕ ਸ਼ਹਿਰ ਦੇ ਵਿੱਚ 65 ਦਿਨਾਂ ਤੱਕ ਸੂਰਜ ਨਹੀਂ ਚੜ੍ਹੇਗਾ। ਹਾਲਾਂਕਿ ਉੱਥੇ ਦਿਨ ਜ਼ਰੂਰ ਬਦਲਣਗੇ, ਕੈਲੰਡਰ ਦੇ ਉੱਤੇ ਤਰੀਕਾਂ ਵੀ ਬਦਲਣਗੀਆਂ ਅਤੇ ਲੋਕ ਪਹਿਲਾਂ ਵਾਂਗ ਆਪਣੇ ਕੰਮਕਾਰ ਵੀ ਕਰਨਗੇ, ਪਰ ਦਿਨ ਰਾਤ ਦਾ ਫਰਕ ਕਰਨਾ ਭੁੱਲ ਜਾਣਗੇ ਕਿਉਂਕਿ ਕੋਈ ਹੋਰ ਆਪਸ਼ਨ ਹੋਵੇਗਾ ਹੀ ਨਹੀਂ। ਦੱਸ ਦਈਏ ਕਿ ਓਟਕਿਆਗਵਿਕ ਵਿੱਚ ਇਸ ਸਾਲ 18 ਨਵੰਬਰ ਨੂੰ ਸੂਰਜ ਆਖਰੀ ਵਾਰ ਦੇਖਿਆ ਗਿਆ ਅਤੇ ਹੁਣ ਸਿੱਧਾ ਅਗਲੇ ਸਾਲ 22 ਜਨਵਰੀ ਨੂੰ ਦਿਖਾਈ ਦੇਵੇਗਾ। ਪੂਰੇ 65 ਦਿਨ ਇਸ ਸ਼ਹਿਰ ਦੇ ਵਿੱਚ ਘੁੱਪ ਹਨੇਰਾ ਅਤੇ ਠੰਡ ਰਹੇਗੀ। ਇਹ ਜਿਹਾ ਧਰਤੀ ਦੇ ਝੁਕਾਅ ਦੇ ਚਲਦੇ ਹੁੰਦਾ ਹੈ। ਲੋਕ ਇਸ ਦੌਰਾਨ ਲਾਈਟ ਥੈਰੇਪੀ ਅਤੇ ਉੱਤਰੀ ਰੋਸ਼ਨੀ ਦਾ ਮਜ਼ਾ ਵੀ ਲੈਂਦੇ ਨੇ। ਅਮਰੀਕਾ ਦਾ ਸਭ ਤੋਂ ਉੱਤਰੀ ਸ਼ਹਿਰ ਹੋਣ ਕਾਰਨ ਹਰ ਸਾਲ ਇੱਥੇ ਅਜਿਹਾ ਹੁੰਦਾ ਹੈ ਅਤੇ ਇਸ ਲੰਬੀ ਰਾਤ ਨੂੰ ਪੋਲਰ ਨਾਈਟ ਕਹਿੰਦੇ ਨੇ। ਪੋਲਰ ਨਾਈਟ ਦਾ ਮਤਲਬ ਹੁੰਦਾ ਹੈ ਧਰੁਵੀ ਰਾਤ, ਜਦੋਂ ਸੂਰਜ ਲਾਈਨ ਵਿੱਚ ਨਹੀਂ ਹੁੰਦਾ ਅਤੇ ਪੂਰਾ ਦਿਨ ਹਨੇਰਾ ਰਹਿੰਦਾ ਹੈ। ਓਟਕਿਆਗਵਿਕ ਆਰਕਟਿਕ ਸਰਕਲ ਦੇ ਅੰਦਰ ਹੈ। ਜਦੋਂ ਧਰਤੀ ਵਿੱਚ ਝੁਕਾਅ ਆਉਂਦਾ ਹੈ ਤਾਂ ਇਸ ਕਾਰਨ ਇਸ ਹਿੱਸੇ ਵਿੱਚ ਸੂਰਜ ਕਈ ਦਿਨਾਂ ਤੱਕ ਨਜ਼ਰ ਨਹੀਂ ਆਉਂਦਾ। ਧਰਤੀ ਦੀ ਧੁਰੀ 23.5 ਡਿਗਰੀ ਤੱਕ ਝੁਕੀ ਹੋਈ ਹੈ। ਸਰਦੀਆਂ ਵਿੱਚ ਸੂਰਜ ਉੱਤਰੀ ਧਰੁਵ ਤੋਂ ਦੂਰ ਹੋ ਜਾਂਦਾ ਹੈ। ਇਸ ਕਰਕੇ ਆਰਕਟਿਕ ਦੇ ਕਈ ਇਲਾਕਿਆਂ ਦੇ ਵਿੱਚ ਸੂਰਜ ਪਹੁੰਚ ਨਹੀਂ ਪਾਉਂਦਾ। ਹਾਲਾਂਕਿ ਗਰਮੀਆਂ ਵਿੱਚ ਇਸ ਦੇ ਉਲਟ ਹੁੰਦਾ ਹੈ। ਉਸ ਸਮੇਂ ਪੋਲਰ ਨਾਈਟ ਵਾਂਗ ਇਹਨਾਂ ਇਲਾਕਿਆਂ ਦੇ ਵਿੱਚ ਪੋਲਰ ਡੇ ਆਉਂਦਾ ਹੈ, ਜਦੋਂ ਸੂਰਜ ਕਈ ਕਈ ਦਿਨਾਂ ਤੱਕ ਨਹੀਂ ਡੁੱਬਦਾ। ਓਟਕਿਆਗਵਿਕ ਵਿੱਚ ਮਈ ਤੋਂ ਅਗਸਤ ਤੱਕ ਤਕਰੀਬਨ 80 ਤੋਂ 85 ਦਿਨਾਂ ਤੱਕ ਪੋਲਰ ਡੇ ਰਹਿੰਦਾ ਹੈ। ਪੋਲਰ ਨਾਈਟ ਦੌਰਾਨ ਲੋਕਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਦੀ ਸਿਹਤ ਉੱਤੇ ਵੀ ਅਸਰ ਪੈਂਦਾ ਹੈ। ਉਹ ਉਦਾਸੀ, ਡਿਪਰੈਸ਼ਨ ਅਤੇ ਥਕਾਨ ਮਹਿਸੂਸ ਕਰਨ ਲੱਗਦੇ ਨੇ। ਇਸ ਨੂੰ ਸੀਜ਼ਨਲ ਅਫੈਕਟਿਵ ਡਿਸਆਰਡਰ ਵੀ ਕਹਿੰਦੇ ਨੇ। ਇਸ ਤੋਂ ਬਚਣ ਲਈ ਲੋਕ ਸਪੈਸ਼ਲ ਲਾਈਟ ਥੈਰੇਪੀ ਦਾ ਇਸਤੇਮਾਲ ਕਰਦੇ ਨੇ। ਜ਼ਿਆਦਾਤਰ ਲੋਕ ਘਰਾਂ ਤੋਂ ਹੀ ਕੰਮ ਕਰਦੇ ਨੇ ਕਿਉਂਕਿ ਇਸ ਦੌਰਾਨ ਠੰਡ ਕਾਫੀ ਵੱਧ ਜਾਂਦੀ ਹੈ। ਹਾਲਾਂਕਿ ਇਸ ਦੌਰਾਨ ਕ੍ਰਿਸਮਸ ਅਤੇ ਨਵਾਂ ਸਾਲ ਵੀ ਆਉਂਦਾ ਹੈ ਅਤੇ ਲੋਕ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਕ੍ਰਿਸਮਸ ਦਾ ਜਸ਼ਨ ਮਨਾਉਂਦੇ ਨੇ। ਇਸ ਮੌਕੇ ਆਰਕਟਿਕ ਦੀ ਸੁੰਦਰਤਾ ਦੇਖਣ ਵਾਲੀ ਹੁੰਦੀ ਹੈ ਅਤੇ ਕਈ ਲੋਕ ਇਸ ਦਾ ਅਨੁਭਵ ਕਰਨ ਲਈ ਖਾਸ ਤੌਰ ਦੇ ਉੱਤੇ ਛੁੱਟੀਆਂ ਮਨਾਉਣ ਇਹਨਾਂ ਦਿਨਾਂ ਦੇ ਵਿੱਚ ਆਰਕਟਿਕ ਦੇ ਇਹਨਾਂ ਇਲਾਕਿਆਂ ਦੇ ਵਿੱਚ ਜਾਂਦੇ ਨੇ। ਤੁਹਾਨੂੰ ਸਾਡੀ ਅੱਜ ਦੀ ਰਿਪੋਰਟ ਕਿਹੋ ਜਿਹੀ ਲੱਗੀ, ਦੱਸਣਾ ਨਾ ਭੁੱਲਣਾ।